ਸੰਗਤ ਮੰਡੀ ਦੇ ਨਿਵਾਸੀਆਂ ਨੇ ਸੀਵਰੇਜਦੇ ਗੰਦੇ ਪਾਣੀ ਤੋਂ ਦੁਖੀ ਹੋ ਕੇ ਲਾਇਆ ਧਰਨਾ, ਮੰਡੀ ਵਿਕਾਊ ਕਰਨ ਦਾ ਕੀਤਾ ਐਲਾਨ। ਦੱਸ ਦਈਏ ਕਿ ਅੱਜ ਜ਼ਿਲ੍ਹਾ ਬਠਿੰਡਾ ਦੇ ਅਧੀਨ ਸੰਗਤ ਮੰਡੀ ਦੇ ਦੁਕਾਨਦਾਰਾਂ ਨੇ ਮੰਡੀ ਦਾ ਮੇਨ ਬਾਜ਼ਾਰ ਬੰਦ ਕਰਕੇ ਧਰਨਾ ਲਾ ਦਿੱਤਾ ਅਤੇ ਆਪਣੇ ਹੱਥਾਂ ਦੇ ਵਿੱਚ ਮੰਡੀ ਵਿਕਾਊ ਕਰਨ ਦੇ ਬੈਨਰ ਲਾ ਕੇ ਧਰਨੇ ਵਿੱਚ ਬੈਠ ਗਏ। ਧਰਨਾ ਦੇ ਰਹੇ ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ, ਰੋਹਿਤ ਕੁਮਾਰ ਗੋਗੀ, ਰਕੇਸ਼ ਕੁਮਾਰ ਕੇਸੀ, ਚਿਮਨ ਲਾਲ ਬਾਸਲ, ਮੁਨੀਸ਼ ਕੁਮਾਰ ਟਿੰਕੂ, ਦਿਨੇਸ਼ ਕੁਮਾਰ, ਰਜੇਸ਼ ਕੁਮਾਰ ਆਦਿ ਮੰਡੀ ਨਿਵਾਸੀਆਂ ਨੇ ਦੱਸਿਆ ਕਿ ਸੀਵਰੇਜਦੇ ਗੰਦੇ ਪਾਣੀ ਦੇ ਖੜ੍ਹੇ ਹੋਣ ਕਾਰਨ ਉਹ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੋ ਰਹੇ ਹਨ ਅਤੇ ਇਸ ਗੰਦੇ ਪਾਣੀ ਦੇ ਖੜ੍ਹੇ ਹੋਣ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਵੀ ਖਤਰਾ ਬਣ ਰਿਹਾ ਹੈ। ਲੇਕਿਨ ਬਠਿੰਡਾ ਪ੍ਰਸ਼ਾਸਨ ਅਤੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਉਹਨਾਂ ਇਸ ਸਮੱਸਿਆ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਜਿਸ ਕਾਰਨ ਉਹਨਾਂ ਨੂੰ ਅੱਜ ਮਜਬੂਰੀ ਵਸ ਮੰਡੀ ਵਿਕਾਊ ਕਰਨ ਦਾ ਐਲਾਨ ਕਰਨਾ ਪਿਆ। ਇਨ੍ਹਾਂ ਧਰਨਾਕਾਰੀਆਂ ਕੋਲ ਜਦ ਸੀਵਰੇਜ ਬੋਰਡ ਦੇ ਐਕਸੀਅਨ ਅਤੇ ਨਾਇਬ ਤਹਿਸੀਲਦਾਰ ਬਠਿੰਡਾ ਪਹੁੰਚੇ ਤਾਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਬਠਿੰਡਾ ਪ੍ਰਸ਼ਾਸਨ ਹਮੇਸ਼ਾ ਹੀ ਇਹਨਾਂ ਮੰਡੀ ਨਿਵਾਸੀਆਂ ਦੇ ਨਾਲ ਖੜ੍ਹਾ ਹੈ ਅਤੇ ਜਲਦ ਹੀ ਇਹਨਾਂ ਦੀ ਇੱਥੇ ਸਮੱਸਿਆ ਦਾ ਹੱਲ ਕਰ ਦਿੱਤਾ ਜਾਵੇਗਾ।
ਤੁਸੀਂ ਕਿਹਾ ਵੀ ਦੁਕਾਨਦਾਰੀ ਖੋਲ੍ਹਦੇ ਹੁੰਦੇ ਹੋ, ਜਿਹੜੀਆਂ ਦੁਕਾਨਦਾਰੀਆਂ ਖੋਲ੍ਹਣ ਸ਼ਟਰ ਹੀ ਤਾਂ ਹੁੰਦੇ ਆ, ਗਾਹਕ ਨਹੀਂ ਆਉਂਦਾ ਸਾਡੇ ਕੋਲ। ਪੂਰਾ 100 ਦਿਨ ਹੋ ਗਿਆ, ਸੀਵਰੇਜ ਦਾ ਇੰਨਾ ਗੰਦਾ ਪਾਣੀ ਹੈ, ਮੁਸਕ ਮਾਰਦਾ ਹੈ। ਇੱਥੇ ਇੱਕ ਜਨਰਲ ਸਟੋਰ ਹੈ ਤੋਦੀ ਜੀ, ਉਹਦਾ ਮੈਨੂੰ ਕੱਲ੍ਹ ਫੋਨ ਆਇਆ, ਕਹਿੰਦਾ ਮੈਨੂੰ ਚੱਕਰ ਆਈ ਜਾਂਦੇ ਆ, ਮੈਂ ਦਵਾਈ ਲੈ ਕੇ ਆਉਣੇ, ਦਵਾਈ ਦਵਾ ਕੇ ਲਿਆਓ ਮੈਨੂੰ। ਕਸਮ ਨਾਲ ਇੱਥੇ ਬੈਠਾ ਉਹ ਤੋਦੀ ਧਰਨੇ ਪੁੱਛ ਲਓ ਵੀ ਇੱਥੇ ਪਿੰਡਾਂ 'ਚ ਇਹ ਗੱਲ ਸਾਰੇ ਆਸੇ-ਪਾਸੇ ਪਿੰਡਾਂ 'ਚ ਉੱਡ ਗਈ ਵੀ ਸੰਗਤ ਮੰਡੀ ਨਾ ਜਾਈਏ, ਉੱਥੇ ਪਾਣੀ ਖੜਾ, ਉੱਥੇ ਲੰਘਣ ਨੂੰ ਥਾਂ ਨਹੀਂ, ਉੱਥੇ ਤੁਸੀਂ ਨਵੀਂ ਸਮਾਨ ਤਾਂ ਕੀ ਲੈ ਕੇ ਆਏ, ਨਵੀਂ ਬਿਮਾਰੀ ਲਾ।
ਮੈਂ ਦਿਖਾ ਦੇਣਾ।
ਇੱਥੇ ਬਠਿੰਡਾ ਲੋਕ ਬਠਿੰਡਾ, ਡੱਬਵਾਲੀ ਤੇ ਗਿੱਦੜਬਾਹਾ, ਰਾਮਾ ਮੰਡੀ ਜਾਣ ਲੱਗ ਗਏ। ਇੱਥੇ ਨਾਲ ਹੀ ਘੁੱਦਾ ਪਿੰਡ ਹੈ, ਉਹ ਇੱਕ ਪਿੰਡ ਹੈ, ਪਿੰਡ 'ਚ ਵੀ ਲੋਕ ਕਹਿੰਦੇ ਯਾਰ ਘੁੱਦੋਂ ਸਮਾਨ ਲੈ ਲਓ, ਸੰਗਤ ਨਾ ਜਾਓ। ਇਸ ਕਰਕੇ ਸਾਨੂੰ ਤੇ ਅੱਜ ਬਹੁਤ ਹੀ ਮਜਬੂਰੀ ਵਾਸਤੇ ਧਰਨਾ ਲਾਉਣਾ ਪਿਆ ਹੈ, ਕਿਉਂਕਿ ਜਦੋਂ ਅਸੀਂ ਜਿਵੇਂ ਦੁਕਾਨ ਖੋਲ੍ਹਦੇ ਆ, ਬਿਜਲੀ ਦਾ ਬਿੱਲ ਕਿਰਾਇਆ ਪੈ ਜਾਂਦਾ, ਕਈਆਂ ਬੰਦਿਆਂ ਨੂੰ ਕਿਰਾਇਆ ਪੈ ਜਾਂਦਾ, ਤੇ ਉਹ ਵੀ ਖਾਲੀ ਹੱਥ ਘਰੇ ਮੁੜ ਜਾਂਦੇ।
2.5 ਲੱਖ ਹੋਰ ਫੜਾ ਦੇ ਇੱਥੇ ਇਹਨਾਂ ਨੂੰ।
ਤਾਂ ਇੱਕ ਪਹਿਲਾਂ ਵੀ ਤੁਸੀਂ ਧਰਨਾ ਲਾਇਆ ਸੀ, ਅੱਜ ਵੀ ਧਰਨਾ ਲਾਇਆ, ਪਹਿਲਾਂ ਕੀ ਵਿਸ਼ਵਾਸ ਦਵਾਇਆ ਗਿਆ ਸੀ?
ਪਹਿਲਾਂ ਸੀਵਰੇਜ ਬੋਰਡ ਵੱਲੋਂ ਸਾਨੂੰ ਵਿਸ਼ਵਾਸ ਦਵਾਇਆ ਗਿਆ ਸੀ ਵੀ ਇਹ 15 ਦਿਨਾਂ 'ਚ ਕੰਮ ਚੱਲ ਪਊ ਤੇ ਪਾਣੀ ਦਾ ਜਿਹੜਾ ਪਾਣੀ ਨਿਕਲਣਾ ਬੰਦ, ਇਹ ਵੀ ਅਸੀਂ ਨਾਲ 2 ਦਿਨਾਂ 'ਚ ਹੀ ਬੰਦ ਕਰਾ ਦਾਂਗੇ ਤੇ ਦੁਬਾਰਾ ਪਾਣੀ ਨਾ ਨਿਕਲੂਗਾ। ਪਰ ਹੁਣ ਸੀਵਰੇਜ ਬੋਰਡ ਦੀ ਅਣਗਹਿਲੀ ਕਾਰਨ ਇਹਦਾ ਜਿਹੜਾ ਉਹ ਕੰਮ ਹੈ, ਸੀਵਰੇਜ ਬੋਰਡ ਚੱਲ ਜ਼ਰੂਰ ਪਿਆ ਸੀ, ਪਰ ਪਿਛਲੇ 15 ਦਿਨਾਂ ਤੋਂ ਬੰਦ ਪਿਆ। ਠੇਕੇਦਾਰ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਪਰ ਪੰਜਾਬ ਸਰਕਾਰ ਦੇ ਪੈਸੇ ਆਏ ਹੋਏ ਆ, ਇਹ ਸੀਵਰੇਜ ਬੋਰਡ ਕਿਉਂ ਨਹੀਂ ਦੇ ਰਹੇ, ਸਾਨੂੰ ਨਹੀਂ ਪਤਾ। ਤੇ ਇਹਨੂੰ ਠੇਕੇ ਤੇ 15 ਦਿਨਾਂ ਤੋਂ ਕੰਮ ਬੰਦ, ਜਿਹੜਾ ਅੱਜ ਕੰਮ ਕੰਪਲੀਟ ਹੋ ਜਾਂਦਾ। ਹੁਣ ਵੀ ਇਹ ਕਹੀ ਜਾਂਦੇ ਆ, ਐਕਸ਼ਨ ਸਾਹਿਬ ਕਹਿੰਦੇ ਵੀ ਇਹ 6 ਮਹੀਨਿਆਂ ਦਾ ਕੰਮ ਹੈ। ਹਾਲਾਂਕਿ 6 ਮਹੀਨਿਆਂ ਦਾ ਨਹੀਂ ਕੰਮ ਰੈਗੂਲਰ ਜਿਹੜੇ ਸਾਰਾ 15 ਦਿਨਾਂ ਦਾ ਕੰਮ ਹੈ। ਚਲੋ ਜੇ 6 ਮਹੀਨਿਆਂ ਦਾ ਸਾਨੂੰ ਕਿ 6 ਮਹੀਨਿਆਂ ਦਾ 6 ਸਾਲਾਂ 'ਚ ਕਰ ਦਿਓ ਚਾਹੇ, ਪਰ ਸਾਡੇ ਪਾਣੀ ਨਹੀਂ ਨਿਕਲਣਾ ਚਾਹੀਦਾ, ਪਾਣੀ ਉਹ ਵੀ ਨਿਕਲ ਲਾਏ ਹੈ ਕਿਉਂਕਿ ਇੱਥੇ ਕੋਈ ਗਾਹਕ ਨਹੀਂ ਆ ਰਿਹਾ।
ਮੰਡੀ ਦਾ ਨਿਵਾਸੀ ਹਾਂ ਜੀ। ਸਾਡੀ ਦੁਕਾਨ ਆ ਬਾਜ਼ਾਰ ਦੇ ਵਿੱਚ।
ਪਿਛਲੇ 100 ਦਿਨ ਤੋਂ ਸੀਵਰੇਜ ਦਾ ਪਾਣੀ ਨਿਕਲੀ ਜਾਂਦਾ, ਪੂਰੀ ਦਾ ਬਦਬੂ ਮਾਰ ਰਿਹਾ ਹੈ।
ਆ ਸਾਨੂੰ 3 ਮਹੀਨੇ ਹੋ ਗਏ, ਪੂਰਾ ਬਾਜ਼ਾਰ ਭਰਿਆ ਸੀਵਰੇਜ ਦੇ ਪਾਣੀ ਨਾਲ ਜੀ।
ਸਾਰੇ ਪਿੰਡਾਂ 'ਚ ਪ੍ਰਚਾਰ ਹੋ ਗਿਆ ਵੀ ਸੰਗਤ ਮੰਡੀ ਨਾ ਜਾਓ, ਉੱਥੇ ਸਮਾਨ ਤਾਂ ਕੀ ਲੈਣਾ, ਤੁਸੀਂ ਖੁਦ ਬਿਮਾਰ ਹੋ ਕੇ ਆਓਗੇ।
ਰੇਲਵੇ ਸਟੇਸ਼ਨ ਤੋਂ ਬੱਸ ਸਟੈਂਡ ਨੂੰ ਇੱਕੋ ਰਸਤਾ ਜੀ। ਰੇਲਵੇ ਸਟੇਸ਼ਨ ਦੇ ਉੱਤੋਂ ਬੱਸ ਸਟੈਂਡ ਤੇ ਕੋਈ ਬੰਦਾ ਨਹੀਂ ਆ ਸਕਦਾ ਜੀ।
ਇਸ ਕਰਕੇ ਇਹ ਖਾਲੀ ਹੱਥ ਘਰੇ ਜਾ ਵੜੇ ਨੇ। ਮੰਡੀ ਵਿਕਾਊ ਦੇ ਬੋਰਡ ਲਾਤੇ ਵੀ ਸਾਡੀ ਜਿਹੜੀ ਦੁਕਾਨਾਂ, ਸਾਡੀਆਂ ਮੰਡੀ ਹੈ ਜਿਹੜੀ, ਜਿਹੜਾ ਮਰਜ਼ੀ ਆ ਕੇ ਖਰੀਦ ਲੇ।
ਹੁਣ ਜਨਮ ਅਸ਼ਟਮੀ ਵਾਲੇ ਦਿਨ ਵੀ ਅਸੀਂ ਬੜੀ ਮੁਸ਼ਕਲ ਨਾਲ ਜਨਮ ਅਸ਼ਟਮੀ ਮਨਾਈ ਜੀ। ਅਸੀਂ ਲੋਕ ਬਹੁਤ ਦੁਖੀ ਹਾਂ, ਕੋਈ ਸਾਡੇ ਕੋਲ ਗਾਹਕ ਨਹੀਂ ਆ ਰਿਹਾ, ਕਿਤੇ ਅਸੀਂ ਜਾ ਨਹੀਂ ਰਹੇ ਜੀ, ਕਿਤੇ ਆ ਨਹੀਂ ਰਹੇ, ਬਹੁਤ ਜ਼ਿਆਦਾ ਦੁਖੀ ਹਾਂ ਇਸ ਸੀਵਰੇਜ ਤੋਂ।
ਇਹੀ ਇੱਥੋਂ ਜਾ ਰਹੇ ਹਾਂ।